ਪੰਜਾਬ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋ ਰਹੀਆਂ ਮੌਤਾਂ ਤੋਂ ਬਾਅਦ Sangrur Police ਸਰਗਰਮ ਹੈ। ਸੰਗਰੂਰ ਦੀ ਦਿੜ੍ਹਬਾ ਪੁਲਿਸ ਵੱਲੋਂ ਸ਼ੱਕੀ ਥਾਵਾਂ ਤੇ ਐਕਸਾਈਜ਼ ਟੀਮ ਨਾਲ ਮਿਲ ਕੇ ਛਾਪੇਮਾਰੀ ਕੀਤੀ ਗਈ ਅਤੇ ਚੈਕਿੰਗ ਕੀਤੀ ਗਈ। ਇਸ ਮੌਕੇ ਡੀਐਸਪੀ ਦਿੜ੍ਹਬਾ ਨੇ ਦੱਸਿਆ ਕਿ ਇਸ ਮੁਹਿੰਮ ਦੇ ਤਹਿਤ ਸ਼ੱਕੀ ਘਰਾਂ ਦੀ, ਢਾਬਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿ ਮਿਥਨੋਲ, ਇਥਨੋਲ ਬਰਾਮਦ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਇਸ ਮੌਕੇ ਢਾਬੇ ਤੇ ਛਾਪੇਮਾਰੀ ਦੌਰਾਨ 32 ਬੋਤਲਾਂ ਵੱਖ-ਵੱਖ ਬ੍ਰਾਂਡ ਦੀਆਂ ਬਰਾਮਦ ਕੀਤੀਆਂ ਗਈਆਂ ਹਨ ਅਤੇ ਅਜਿਹੀ ਛਾਪੇਮਾਰੀ ਜਾਰੀ ਹੈ। ਉਹਨਾਂ ਕਿਹਾ ਕਿ ਸ਼ਰਾਬ ਨਾਲ ਹੋ ਰਹੀਆਂ ਮੌਤਾਂ ਨੂੰ ਦੇਖਦੇ ਹੋਏ ਵਿਭਾਗ ਵੱਲੋਂ ਸਖਤ ਹਦਾਇਤ ਹੈ, ਜਿਸ ਦੇ ਚੱਲਦੇ ਇਹ ਚੈਕਿੰਗ ਕੀਤੀ ਜਾ ਰਹੀ ਹੈ।
ਅੱਜ ਅਸੀਂ ਇੱਕ ਜੁਆਇੰਟ ਐਫਰਟ ਦੇ ਤਹਿਤ, ਮਤਲਬ ਪੁਲਿਸ ਟੀਮਸ ਤੇ ਐਕਸਾਈਜ਼ ਟੀਮਸ, ਜੋ ਕਿ ਇਸ ਵਕਤ ਮੇਰੇ ਨਾਲ ਐਸਐਚਓ ਦਿੜ੍ਹਬਾ ਤੇ ਸਾਡੇ ਜਿਹੜੇ ਐਕਸਾਈਜ਼ ਇੰਸਪੈਕਟਰ ਨੇ ਗੌਰਵ ਜਿੰਦਲ ਜੀ ਮੌਜੂਦ ਨੇ, ਇਹਨਾਂ ਦੇ ਨਾਲ ਅਸੀਂ ਇੱਕ ਸਰਪ੍ਰਾਈਜ਼ ਚੈਕਿੰਗ ਦੇ ਅਧੀਨ ਕੋਈ ਵੀ ਜਿਹੜੀ ਮੀਥੇਨੋਲ ਕੋਈ ਪ੍ਰੋਡਕਸ਼ਨ ਹੈ ਜਾਂ ਸੇਲ ਹੈ, ਉਹਦੇ ਲਈ ਰੇਡਸ ਕੰਡਕਟ ਕਰ ਰਹੇ ਸੀ। ਤੇ ਇਹ ਚੀਜ਼ ਦਿੜ੍ਹਬੇ ਦੇ ਲੋਕਾਂ ਨੇ ਬੜੀ ਨੇੜਿਓਂ ਹੰਢਾਈ ਹੈ। ਤੁਹਾਨੂੰ ਪਤਾ ਹੀ ਹੈ ਵੀ 2024 ਚ ਜਦੋਂ ਇੱਕ ਹੂਜ ਟ੍ਰੈਜੇਡੀ ਹੋਈ ਸੀ ਤਾਂ 20 ਲੋਕਾਂ ਦੀ ਇੱਥੇ ਡੈਥ ਹੋ ਗਈ ਸੀ ਤੇ ਬੜਾ ਰੀਸੈਂਟ ਜਿਹੜਾ ਇਨਸੀਡੈਂਟ ਮਜੀਠੇ ਹੋਇਆ, ਉਹ ਸਭ ਨੂੰ ਧਿਆਨ 'ਚ ਰੱਖਦੇ ਹੋਏ ਐਜ਼ ਅ ਪ੍ਰੀਕਾਸ਼ਨਰੀ ਮੈਜਰ ਜਿਹੜਾ ਅਸੀਂ ਸਰਪ੍ਰਾਈਜ਼ ਚੈੱਕਸ ਕਰ ਰਹੇ ਸੀ। ਤੇ ਇਹ ਸਰਪ੍ਰਾਈਜ਼ ਚੈੱਕ ਅਸੀਂ ਕੁਝ ਟਾਰਗੇਟਿਡ ਸਪੌਟਸ ਤੇ, ਜਿੱਦਾਂ ਕਿ ਢਾਬੇ ਹੋ ਗਏ ਜਾਂ ਜਿੱਥੇ ਵੀ ਸਾਨੂੰ ਥੋੜੀ ਇਨਫੋਰਮੇਸ਼ਨ ਸੀ ਕਿਸੇ ਪਿੰਡਾਂ 'ਚ ਜਾਂ ਕਿਸੇ ਘਰ 'ਚ, ਉਹ ਅਸੀਂ ਕੰਡਕਟ ਕਰ ਰਹੇ ਸੀ। ਇਸ ਦੌਰਾਨ ਜਿਹੜੀ ਮੀਥੇਨੋਲ ਜਾਂ ਇਥੇਨੋਲ, ਮੈਂ ਜਾਣਕਾਰੀ ਲਈ ਦੱਸਣਾ ਚਾਹਾਂਗੀ ਵੀ ਇਹ ਜਿਹੜੇ ਦੋਨੇ ਲਿਕੁਇਡਸ ਨੇ, ਇਹ ਦੋਨੇ ਕਲਰਲੈਸ ਨੇ ਤੇ ਇੱਕੋ ਜਿਹਾ ਸਮੈਲ ਕਰਦੇ ਨੇ। ਤਾਂ ਕਰਕੇ ਸਾਨੂੰ ਨਾਲ ਐਕਸਾਈਜ਼ ਟੀਮਸ ਦੀ ਲੋੜ ਹੁੰਦੀ ਹੈ ਵੀ ਤਾਂ ਕਿ ਸੈਂਪਲਸ ਜਿਹੜੇ ਨੇ ਕਲੈਕਟ ਕਰਕੇ ਵੀ ਉਹ ਕੈਮੀਕਲ ਚੈਕਿੰਗ ਲਈ ਭੇਜੇ ਜਾਣ। ਤੇ ਰਿਕਵਰੀ 'ਚ ਸਾਨੂੰ ਇਥੇਨੋਲ ਜਾਂ ਮੀਥੇਨੋਲ ਜਿਹਾ ਸਬਸਟੈਂਸ ਤਾਂ ਨਹੀਂ ਰਿਕਵਰ ਹੋਇਆ, ਪਰ ਸਾਡੇ ਹੱਥ ਇੱਕ ਹੋਰ ਕਾਮਯਾਬੀ ਲੱਗੀ ਹੈ ਵੀ ਸਾਨੂੰ ਇੱਥੋਂ 32 ਬੋਤਲਾਂ ਜਿਹੜੀ ਹੈ ਵੀ ਸ਼ਰਾਬ ਉਹ ਮਿਲੀ ਹੈ, ਜਿਹੜੀ ਕਿ ਹਰਿਆਣਾ ਮੇਡ ਹੈ। ਇਹਦੇ ਚੋਂ 20 ਬੋਤਲਾਂ ਜਿਹੜੀਆਂ ਨੇ ਉਹ ਮਾਰਕਾ ਮਾਲਟ ਹੈ ਤੇ ਜਿਹੜੀਆਂ 12 ਬੋਤਲਾਂ ਨੇ ਉਹ ਹੀਰ ਸੌਂਫੀਆ ਜਿਹੜੀ ਹੈ ਸਾਨੂੰ ਇੱਥੋਂ ਰਿਕਵਰ ਹੋਈ ਹੈ।
ਕਿਹੜੇ ਢਾਬੇ ਤੋਂ ਮੈਡਮ ਜੀ ਰਿਕਵਰ ਹੋਈ ਹੈ?
ਇਹ ਢਾਬਾ ਜੀ ਆਪਾਂ ਜਿੱਥੇ ਖੜੇ ਹਾਂ ਇਸ ਵਕਤ, ਸ਼੍ਰੀ ਸ਼ਾਮ ਵੈਸ਼ਨੂ ਢਾਬਾ ਹੈ ਇਹ, ਤੇ ਪਾਤੜਾਂ ਰੋਡ ਤੇ ਪੈਂਦਾ ਹੈ, ਥਾਣਾ ਦਿੜ੍ਹਬਾ ਦੇ ਏਰੀਆ ਵਿੱਚ। ਦੇਖੋ, ਅਜੇ ਤੱਕ ਇਹ ਚੈਕਿੰਗ ਦੇ ਵਿੱਚ ਸਾਡਾ ਚੌਥਾ ਢਾਬਾ ਹੈ ਜਿਹਦੇ 'ਚ ਚੈਕਿੰਗ ਹੋ ਰਹੀ ਹੈ ਤੇ ਸਾਨੂੰ ਰਿਕਵਰੀ ਹੋਈ ਹੈ। ਇਸ ਵਕਤ ਇੱਥੇ ਜਿੰਨੇ ਵੀ ਇੱਥੇ ਬੰਦੇ ਮੌਜੂਦ ਨੇ, ਇਹਨਾਂ ਦੇ ਨਾਮ ਲਿਖ ਲਏ ਗਏ ਨੇ ਤੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ ਗਿਆ ਤੇ ਐਕਸਾਈਜ਼ ਐਕਟ ਦੇ ਤਹਿਤ ਜਿਹੜਾ ਪਰਚਾ ਹੈ ਇਹਨਾਂ ਤੇ ਰਜਿਸਟਰ ਕੀਤਾ ਜਾਏਗਾ ਤੇ ਇਹਨਾਂ ਦੀਆਂ ਅਰੈਸਟ ਜਿਹੜੀਆਂ ਨੇ ਉਹ ਪਾਈਆਂ ਜਾਣ। ਇਹ ਬੰਦੇ ਮੈਂ ਵੈਰੀਫਾਈ ਇੱਕ ਵਾਰੀ ਕਰ ਲੈਂਦੇ ਹਾਂ ਕਿਉਂਕਿ ਅਜੇ ਅਸੀਂ ਡਿਟੇਲਸ ਇਹਨਾਂ ਦੀਆਂ ਲਿਖ ਰਹੇ ਹਾਂ।